ਕਿਹਨੇ ਲਏ? ਨੰਨੂ ਨੇ ਲੈ ਲਏ?
ਨੰਨੂ ਨੇ ਲੈ ਲਏ ਜੀ 200 ਘੱਟ।
200 ਘੱਟ 10,000 ਦੇ ਤਿੰਨੇ ਹੀ ਕਿ ਇੱਕ?
ਮੈਂ ਉਹਦੇ ਲੱਗਿਆ ਹੋਇਆ ਸੀ ਪਾਸਟਰ ਯਾਰ।
ਇੱਕ 9100, 9800 ਦਾ।
ਮੈਂ ਗੁਰਪ੍ਰੀਤ ਨੂੰ ਹਾਕ ਭੋਮੇ ਨੂੰ ਕਿਹਾ ਸੀ ਪੈਸੇ, ਮੈਂ ਕਿਹਾ ਬੱਕਰੇ ਮੈਂ ਕਰੂੰਗਾ।
ਠੀਕ ਹੈ, ਠੀਕ ਹੈ।
ਕਿਹਾ ਨਾ ਤੈਨੂੰ ਮੈਂ।
ਕਿੰਨਾ ਰਹਿ ਗਿਆ?
ਕਿੰਨਾ ਹੋ ਗਿਆ ਇਹ?
10,000 ਆ, ਕਿੰਨਾ ਰਹਿ ਗਿਆ?
20।
ਕਿੰਨਾ? 600 ਘੱਟ 20।
19,400।
ਲਓ ਵੀ ਆਹ 9800 ਦੇ ਹੋਏ ਆ ਤਿੰਨ ਬੱਕਰੇ। 98 9800 ਨੂੰ ਤਿੰਨੇ ਨੰਨੂ ਨੇ ਲਏ ਆ, ਉਹ ਪੈਸੇ ਦੇ ਰਹੇ ਆ। ਠੀਕ ਆ। ਬੱਕਰੇ ਕਿਹਦੇ ਕੋਲੇ ਸੀ ਉਹ? ਤੇਰੇ ਕੋਲੇ ਸੀ ਬਾਈ?
ਕਿੰਨਾ? 10 10 ਅਲਾ 400 ਆ, 19,000 ਆ। ਤੇ ਹੁਣ ਚੱਲਣਾ ਜਦ ਤੋਂ ਹੁਣ ਚੱਲ ਪੈ, ਜੇ ਸੁਬਾ ਆਉਣਾ ਸੁਬਾ ਜੀ, ਜਦੋਂ ਮਰਜ਼ੀ।
ਗੂਗਲ ਪੇ ਕਰ ਦੇ।
ਫੇਰ ਆਓ।
ਉਹ ਤੇਰਾ ਭਲਾ ਹੋ ਜੇ।
ਸ਼ਾਮ ਨੂੰ ਕਰਦੇ।
ਗੂਗਲ ਪੇ ਕਰ ਦਿਓ।
19,000 ਰਹਿ ਗਿਆ।
1000 ਕਰਾ ਲਾ।
ਆ 400 ਆ।
200 ਘੱਟ 10 ਨੂੰ ਦਿੱਤੇ ਆ।
ਠੀਕ ਆ ਬਾਈ, ਕਰ ਲਓ ਗੂਗਲ ਪੇ।
ਕਿੰਨੇ
ਚੱਲ 10.5 ਕਰ ਦੇ।
ਤੇ ਬੱਕਰੀ ਦਿਸਣ ਦਿਓ ਮਾੜਾ ਜਿਹਾ, ਐ ਨੂੰ ਹੋ ਜਾਓ।
ਤੂੰ ਪੰਗਾ ਲਏਗਾ।
ਖੜ ਜਾ, ਉਹ ਨੋਟ ਤਾਂ ਬਦਲ ਦੇ, ਨੋਟ ਤਾਂ ਬਦਲ ਦੇ।
ਲਿਖਾਈ ਇਹਦੀ ਸੀ ਸਾਰੀ, ਇਹਨੇ ਆਪ ਕਰ
ਬਾਬਾ 10.5।
ਲਿਖਾਈ ਇਹਦੀ ਆ ਬਾਈ।
ਓਏ 100 ਨਾਲ ਕੀ
ਲਿਖਾਈ ਮੁੰਡਾ ਯਾਰ। ਕਿੰਨੇ ਹੋ ਗਏ ਬਾਈ?
10.5
ਲਿਖਾਈ। ਬੱਕਰੇ ਦਾ ਕਰਨਾ, ਬੱਕਰੇ ਨਾਲ ਕਰ ਲੈ, ਆ ਜਾ ਕਰ ਲੈ ਯਾਰ, ਆ
ਦੇ ਦੇ ਬੱਕਰਾ ਨਹੀਂ ਆ।
ਲਿਆ ਬੱਕਰਾ।
10.5 ਦੀ ਹੋ ਗਈ। ਲਓ ਵੀ 10,500 ਦੀ ਪੱਠ ਹੋ ਗਈ।
ਹੁਣ ਧਿਆਨ ਨਾਲ ਚੱਲ ਲਾ।
ਸੋਨਾ ਹੈ।
ਤਾਂ ਹੀ ਦਾ। ਕਿਹੜਾ ਪਿੰਡ ਆ ਬਾਈ ਆਪਣਾ? ਦਲ ਸਿੰਘ ਵਾਲਾ। ਕੀ ਮੰਗਦੇ ਆ ਬੱਕਰੀ ਦੇ ਇਹਦਾ? ਐਸ ਬੱਕਰੀ ਦਾ ਸੌਦਾ ਚੱਲਦਾ?
ਮਤਲਬ ਜੋੜੇ ਦਿੰਦਾ ਹੈਗਾ।
ਜੋੜਾ ਹੀ ਦੇਣਾ ਤੁਸੀਂ? ਚੱਲਦਾ ਬਈ ਜੋੜਾ ਤੁਹਾਡੇ?
ਜੋੜਾ ਚੱਲਦਾ, ਮੈਂ ਤਾਂ ਕਸਰ ਵਾਲੀ ਗੱਲ ਛੱਡੀ ਨਹੀਂ ਯਾਰ ਇਹਦੇ ਨਾਲ।
ਹਾਂ, ਕੀ ਲਾਤਾ?
ਪੁੱਛ ਤਾਂ ਸਹੀ, ਇੱਕ ਅਸੀਂ ਲੈ ਲਾਂਗੇ। ਆਵਾ ਫੇਰ ਲੈ ਲਾਂਗੇ, ਤੂੰ ਲੈ ਲਈ ਇੱਕ ਫਰੇ।
ਤੁਸੀਂ ਆ ਲੈਣੀ ਹੈ ਜੀ?
ਹਾਂ।
ਲੈ ਲਓ। ਜੋੜੇ ਦਾ ਕਰ ਲਓ।
ਆਪਣਾ ਕਿਹੜਾ ਪਿੰਡ ਆ ਬਾਪੂ?
ਸਾਡਾ ਪਿੰਡ ਮੱਲਾ ਹੈ ਜੀ।
ਮੱਲਾ, ਠੀਕ ਆ। ਆ ਬੱਚਾ ਕਿਹੜੀ ਨਾਲ ਆ ਬਾਈ?
ਬੱਚਾ ਇਹਦੇ ਨਾਲ।
ਕਾਲੀ ਨਾਲ ਆ?
ਬਾਬਾ, ਤੁਹਾਡੇ ਕਿੰਨੇ ਚੱਲਦੀ ਇਹ?
ਇਹਦਾ ਕੀ ਮੰਗਿਆ ਬਾਈ ਤੇ ਇਹਦਾ ਕੀ ਮੰਗਿਆ? ਰੇਟ ਤਾਂ ਦੱਸੀ ਬਾਈ, ਇਹਦਾ ਕੀ ਹੈ ਤੇ ਉਹਦਾ ਕੀ ਹੈ?
ਜੋੜੇ ਦਾ 30,000 ਮੰਗਿਆ।
ਜੋੜੇ ਦਾ 30,000 ਮੰਗਾ ਬਾਈ ਨੇ।
ਉਹ ਚੁੰਗੀ ਉਰਲੀ ਨੂੰ ਜਾਂਦਾ।
ਬੰਨੀ ਪਈ ਹੈ।
ਕਿਹੜੀ ਦਾ ਲਾਈ ਇਹਨਾਂ ਗੁਰਪ੍ਰੀਤ? ਉਧਰਲੇ ਪੈਸੇ ਚਲੀ, ਉਧਰਲੇ ਪੈ ਲੰਘ ਜਾ।
ਇਹਦਾ ਲਾਤਾ ਜੀ 8000
ਗੱਬਣਾ ਬਾਈ ਇਹ
ਗੱਬਣਾ
ਕਿੰਨੇ ਟਾਈਮ ਦੀ ਗੱਭ ਹੈ?
ਕਿੰਨੇ ਚਿਰ ਦੀ?
ਇਹ ਬਈ ਹੋ ਢਾਈਆਂ ਦੇ ਉੱਤੇ ਹੋ ਗਾਰੰਟੀ ਯਾਰ ਬਈ ਯਾਰ ਆ ਥੱਲੇ ਮਾਰ ਕੇ ਦੇਖ ਲੈ ਭਾਵੇਂ।
ਗਰੰਟੀ ਹੈ, ਗਰੰਟੀ ਲਗਾਈ। ਲੈ ਫੜ ਫਿਰ, ਸਹੀ ਹੈ ਫਿਰ।
ਨਹੀਂ ਯਾਰ
ਬਾਈ ਕੀ ਆਂਦਾ?
ਫਿਰ ਯਾਰ ਬਾਈ ਦਾ 10 ਕਹਿੰਦਾ, ਆਪਾਂ 8 ਲਾਤਾ।
11 ਕਿਹਾ ਸੀ ਮੈਂ ਕਿਹਾ ਨੈਟ ਤੈਨੂੰ ਜਮਾ ਇੱਥੋਂ ਹੀ ਲਾ ਦੇ, ਠੀਕ ਆ ਨਾ?
ਚਲਾ ਲੈ ਯਾਰ ਤੂੰ, ਉਹਨਾਂ ਨੂੰ ਕੀ ਪੁੱਛਿਆ।
ਬਾਈਆਂ ਨੇ ਘਰੇ ਰੱਖਣੀ ਆ ਯਾਰ।
8.5 ਦੀ ਹੋ ਗਈ।
ਘਰੇ ਹੀ ਰੱਖਣੀ ਆ ਬਾਈ।
ਸਹੀ ਹੈ ਫਿਰ ਹੁਣ ਯਾਰ, ਗਲਤ ਨਹੀਂ।
ਉਹ ਪੂਰੇ ਦੀ ਕਰਦੇ ਯਾਰ।
ਚਲ ਜਾ, ਹੋ ਗਈ 9 ਦੀ ਯਾਰ, ਬਾ ਠੀਕ ਹੈ।
ਉਹ ਜਾ ਜਾ ਯਾਰ, ਉਹਦੀ ਵੀ ਬੱਕਰੀ ਵੀ
ਖੋਲ ਯਾਰ, ਖੋਲ।
ਜਾ ਬਾ ਠੀਕ ਆ ਬਾਈ, ਤੇਰਾ ਦਿਲ
ਠੀਕ ਆ ਯਾਰ।
ਉਹ ਠੀਕ ਆ ਬਾਈ,
ਨਹੀਂ ਤੋੜਦੇ ਯਾਰ। ਹਾਂ ਬਸ ਠੀਕ ਆ,
ਵਜਨ ਮੌਲੀ ਮਿਲਦੀ ਆ, ਕੋਈ ਮਾੜੀ ਗੱਬਣ
ਸਹੀ ਆ।
ਤੇਰਾ ਦਿਲ ਨਹੀਂ ਤੋੜਦੇ, ਠੀਕ ਆ।
ਹੈਗੀ।
ਚਲੋ ਜੀ,
ਠੀਕ ਆ ਬਾਬਾ,
ਉਹ ਇਹ ਮੈਂ ਕਹਿਤੀ ਸੀ ਗੁਰਪ੍ਰੀਤ,
ਨਹੀਂ ਜਾਇਜ਼ ਆ, ਜਾਇਜ਼ ਆ।
ਨਹੀਂ ਬਾਬਾ ਜਮਾ ਜਾਏਗਾ।
ਇਹਦੇ ਕਿੰਨੇ ਵੀ ਕਹਿੰਦੇ ਲਿਖਾਈ ਕਰਵਾ ਦਿਆਂਗੇ ਜਿੰਨੇ ਨੇ
ਇਹਦੀ ਰੱਸੀ ਰੁੱਸੀ
ਆ ਵੇ ਸੰਗਲੀ ਬੰਨੀ ਬਈ,
ਲਾਏ ਆ।
ਮੰਨ ਲੈ
ਮੈਂ ਮੰਨੀ ਦੀ ਹੁੰਦੀ ਆ ਜੈ
ਇਹਦੀ ਰੱਸੀ ਰੁੱਸੀ
ਦੇ ਦੇ ਬਸ ਇਹ।
ਰੱਸੀ ਆਓ ਯਾਰ ਸੰਗਲੀ
ਆਹ
ਆ ਵੇ ਉਰਲੇ ਪੈ ਸੰਗਲੀ
ਲਿਆ
ਸੰਗਲੀ ਆ
ਬੰਨੀ।
ਪਾ ਇਹਦੀ ਰੱਸੀ।
ਪਾਈ ਆ, ਉਹ ਖੋਲ ਉਧਰਲੇ ਪਾਸੇ
ਪਾਈ ਆ ਸਾਹ ਤਾਂ
ਇਹ ਐ ਫਿਰ ਮੂੰਹ
ਇਹਦਾ ਬਾਈ ਨਾ ਉਹ ਬੰਨੀ ਜਾਂਦੇ ਸਿੱਧੇ।
ਲਓ ਬਾਈ ਗਿਣ ਦਿਓ ਪੈਸੇ।
ਚੱਲ ਖੋਲ, ਲੱਗਣਾ ਉਹ ਪੈਸੇ ਬਾਈ।
ਇੱਧਰ ਆ ਜਾਓ ਬਾਈ, ਪੈਸੇ ਗਿਣਾ ਦਿਓ।
ਬਾਈ ਪਰਲੇ ਪਾਸੇ ਚਲੋ ਜੀ।
ਪਰਲੇ ਬਾਈ, ਚਲੋ ਪਰਲੇ ਪਾਸੇ।
ਲਓ ਵੀ ਆਹ ਬੱਕਰੀ ਦਾ ਸੌਦਾ ਹੋ ਗਿਆ ਪੂਰੇ 9000 ਦਾ
ਆ ਜਾ, ਆ ਜਾ ਪ੍ਰਧਾਨ ਹਾਂ ਸੋ
ਤੇ ਗੱਭਣਾ 2.5 ਮਹੀਨਿਆਂ ਦੀ ਬਾਈ ਦੀ ਗਾਰੰਟੀ ਆ।
ਗਾਰੰਟੀ ਲੈ ਕੇ
ਹਾਂ ਪਰਚੀ ਤੇ ਲਿਖਾ ਲਓ ਜੀ।
ਹਾਂ ਗਾਰੰਟੀ ਦੇਣਗੇ ਬਾਈ ਦਾ।
ਆ ਫੜਾ ਦੇ ਉਹਨਾਂ ਪ੍ਰਧਾਨ।
ਲਓ ਜੀ ਬਾਈ ਜੀ,
ਹੋ ਗਈ ਇਹ ਵੀ, ਹੋ
ਹਾਂ ਹਾਂ
ਬਸ ਠੀਕ ਆ ਬਾਈ।
ਗਈ ਆ ਵੀ। ਕਿੰਨੇ ਦੀ ਹੋ ਗਈ ਦੱਸ ਦੇ ਮੜਿਆ।
ਆਹ ਕਿੰਨੇ ਦੀ ਵੇਗੀ? ਇਹ 8 ਦੀ ਕਰਤੀ
8000
ਚਲੋ ਖੋਲੋ ਦੋ।
ਬੱਚੇ ਵਾਲੀ,
ਲਿਆ ਸਾਈ ਵਾਲਾ ਮੋੜ ਦੇ
ਇਹ 9 ਦੀ।
ਉਹਦਾ ਜਦ ਮੈਂ
ਚਲੋ ਕਰ ਕਰ ਤੇਰਾ ਮਨ ਖੁਸ਼ ਮਿੰਟੋ ਮਿੰਟੀ।
ਠੀਕ ਮੈਂ ਵੀ ਬਈ ਬਾਲੇ ਨਹੀਂ ਉਹ ਜਿਹਾ ਵੀ ਨਹੀਂ ਮੰਗਿਆ ਨਾ।
ਹਾਂ ਮੈਂ ਕਹਣਾ ਉਹ ਜਾ ਯਾਰ, ਅਸੀਂ ਤੈਨੂੰ ਕਿਹਾ ਹੀ ਨਹੀਂ ਬਾਈ, ਅਸੀਂ ਤਾਂ ਹੀ ਤੈਨੂੰ ਵੇਖ ਕੇ ਖੜੇ ਨੂੰ ਕਹਿਦਾ ਕਿ ਨਹੀਂ, ਤੈਨੂੰ ਤਾਂ ਹੀ ਪੁੱਛਿਆ ਸੀ ਬਾਈ, ਤੇਰੇ ਵੇਖਦੀਆਂ ਇਹ ਕਿਹੜਾ ਲਈ ਬਾਈ ਕੋਈ ਗਾਹਕ ਨਹੀਂ।
ਅਮਰ
ਮੈਂ ਹੁਣ ਲਾ ਦਨੇ ਮਿੰਟੋ ਮਿੰਟ। ਗਾਹਕ ਦਾ ਕੀ ਆ, ਗਾਹਕ ਅਸੀਂ ਗਾਹਕ ਲਾਉਣ ਵਾਲੇ ਆ ਤੇਰਾ ਫਿਰਦੇ।
ਹਾਂ ਸਹੀ ਹੈ।
ਅਜੇ ਗਾਹਕ ਨੂੰ ਖਿਲਾਰ ਦੇਗਾ।
ਪੈਸੇ ਦਵਾਓ ਖਾਂ।
ਅਜੇ
ਦੋਣਾ ਦੋਣਾ ਦੇ
ਕਿਹੜੇ ਪਿੰਡੋਂ ਲਿਆਏ ਸੀ ਬਾਈ?
ਨਹੀਂ ਮੈਂ ਤੈਨੂੰ ਪਹਿਲੇ ਜਿਹੜੀ ਗੱਲ ਆ ਵੀ ਆਈ
ਬਾਈ।
ਕਿਹੜੇ ਪਿੰਡੋਂ ਲਿਆਏ ਸੀ ਬਾਈ?
ਇਹ ਦਲ ਸਿੰਘ ਵਾਲੇ ਤੇ ਬਈ।
ਦਲ ਸਿੰਘ ਵਾਲੇ ਤੋਂ ਲੈ ਕੇ ਆਏ ਸੀ ਤੇ ਗੱਡੀਆਂ ਵਾਲੇ ਮੁੰਡਿਆਂ ਨੇ ਲੈ ਲਈ ਬੱਕਰੀ ਇੱਕ, ਇੱਕ ਆ ਬਾਈਆਂ ਨੇ ਲਈ। ਬਾਈ ਆਪਣਾ ਕਿਹੜਾ ਪਿੰਡ ਆ?
ਨਹੀਂ ਨਹੀਂ,
ਦਿੱਤੀ ਹੈ ਦਲ ਸਿੰਘ ਵਾਲੀ ਨੇ।
ਦਲ ਸਿੰਘ ਵਾਲਿਆਂ ਇਹਨਾਂ ਨੂੰ ਤੁਸੀਂ ਵੇਚੀ ਹੈ।
ਆ ਬਈ ਇੰਨਾ ਹਾ ਲੈਂਦਾ ਵੇ ਖਾਲਸਾ ਦਾ।
ਬਾਪੂ ਦਾ ਕਿਹੜਾ ਪਿੰਡ ਆ?
ਮੱਲਾ ਜੀ।
ਮੱਲਾ ਜੀ। ਹਾਂ ਠੀਕ ਹੈ ਜੀ, ਲਈ ਮੱਲੇ ਵਾਲਿਆਂ ਨੇ ਲਈ ਆ। ਉਧਰ ਉੱਥੇ ਜਾ ਕੇ ਗਿਣਾ ਦਿਓ ਪੈਸੇ ਕਰਕੇ ਪੂਰੇ।
1700।
ਸਰਦਾਰ ਗਿਣ ਲਾ ਫੇਰ ਅਮਰੂਦ ਕੱਢ ਲਿਓ ਲੈ। ਕਿੰਨੇ ਘਟਦੇ ਆ?
300।
ਸਣੇ ਲਿਖਾਈ 300 ਪਊ।
ਸਾਰਾ 4 800।
ਹਾਂ ਗਿਣ ਲਾ ਇਕੱਠੇ ਕਰਕੇ ਹੁਣ।
300 ਉਹ ਫਿਰ ਨਿਕਲ ਗਏ। ਸਣੇ ਲਿਖਾਈ ਆ ਗਈ।
ਲੈ ਬਾਈ ਗਿਣ ਲਾ, ਮਾਰ ਲਾ ਹੱਥ।
ਲੈ ਲਿਖਾ ਲਿਆ ਹੁਣ ਅੱਗੇ।
ਲੈ ਵੀ ਪਾਸੇ ਹੋ ਜੀ ਬਾਪੂ।
ਗਰੰਟੀ ਗਰੰਟੀ ਲਿਖਾ ਲਿਆ ਗੌਰ ਨਾਲ। ਮੈਂ ਫੜਦਾ ਜਾਨਵਰ ਆਪਣਾ।
ਹਾਂ ਬਾਬਾ, ਉਹਦੇ ਕੋਲੇ ਝਾੜੂ ਠੀਕ ਆ ਪਰਚੀ ਤੇ ਆਵੇ ਥੋੜਾ ਜਾਨਵਰ ਆ ਇੱਥੇ ਖੜਾ ਹੋਣਾ ਵੇ, ਆ ਖੜਾ ਵੇ।
ਠੀਕ ਹੈ ਜੀ। ਕਿੰਨਾ ਹੋ ਗਿਆ? 8000 ਦਾ। ਲਓ ਵੀ ਆਹ ਬੱਕਰੀ ਦੇ ਮਗਰ ਬੱਚਾ ਸੀ, ਆਹ ਲੱਤਾਂ 'ਚ ਥੋੜਾ ਜਿਹਾ ਵਿੰਗ ਆ ਇਹਦੇ ਲੱਤਾਂ 'ਚ ਬੱਚੇ ਦੇ। ਤੇ ਆਹ ਬੱਕਰੀ 8000 ਦੀ ਲਈ ਕਾਲੀ ਆਹ ਗੱਡੀਆਂ ਵਾਲੇ ਮੁੰਡੇ ਨੇ।
ਹਾਂ, ਇਹਦਾ ਕੋਈ ਨਹੀਂ, ਹਾਂ
ਹਾਂ, ਪੈਸੇ ਦੇ ਕੇ ਬਾਗ। ਨਹੀਂ, ਮੇਰੇ 60,000 ਰੁਪਏ ਖਾਤੇ 'ਚ ਆਥਣੇ ਪਊਗਾ
ਬੋਲ ਯਾਰ ਸਿੱਧੇ ਯਾਰ, ਜਾਇਜ਼ ਯਾਰ।
ਠੀਕ ਆ।
ਤੇ ਤੜਕੇ ਨਿਕਲੂਗਾ, ਆਥਣੇ ਦਾ ਨਿਕਲਦਾ ਨਹੀਂਗੇ।
ਕਿਧਰੇ ਨਹੀਂ ਜਾਂਦੇ ਬੰਦੇ ਦੇ ਪੈਸੇ ਨਹੀਂ ਤੇਰੇ ਜਾਂਦੇ ਕਿਧਰੇ।
ਬਾਈ, ਮੈਂ ਤਾਂ ਪੱਕੇ ਰੇਟ ਲਾਇਆ ਜਿੰਨੇ ਮੈਂ ਪਹਿਲਾਂ ਨਹੀਂ ਸੋਚਿਆ ਵੀ ਇੰਨੇ ਤੂੰ ਲੱਗ ਕੇ ਇੰਨੇ, ਮੈਂ ਕਿਹਾ ਵੀ ਆ ਇੰਨੇ ਦਾ ਲੈਣ ਦਾ, ਆ ਇੰਨੇ ਦਾ ਲੈਣ ਦਾ, ਸਾਰਾ ਕੁਝ ਦੇਖਿਆ ਮੈਂ ਤਾਂ।
42 ਆਖਿਆ ਕਿ ਤੂੰ ਚੱਲ ਬੱਟਾ ਤੋੜ ਯਾਰ, ਲੈਣ ਦੇ ਤੂੰ ਉਹ ਖੜ ਜਾ ਫਿਰ, ਅੱਗੇ ਮੈਸੀ ਨਹੀਂ ਕਹਿੰਦੇ ਕੋਈ ਨਾ ਲਾ ਯਾਰ।
ਫੇਰ ਚੱਲ ਉੱਪਰ ਗੁੰਜਾਇਸ਼ ਐ ਇਹਦੇ ਚ ਫਿਰ ਉੱਤੇ ਪੈਂਦਾ ਹੈਗਾ, ਫਿਰ ਮੈਨੂੰ ਵੀ ਕਸਾਈ ਕਰੂੰਗਾ, ਲਿਆਉਂਗਾ ਲਿਆ ਕੇ।
ਕਾਹਲੀ ਕਰੀ ਜਾਂਦਾ, ਲਾ ਤਾਂ ਲੈਣਾ ਹੀ ਆ।
45 ਦੇਣਾ ਆ ਗਿਆ।
ਲਓ ਵੀ ਬਾਈ ਨੇ ਮੁਰਗਾ ਵੇਚਿਆ ਤੇ ਇੱਕ ਵੀਰ ਨੇ ਲਿਆ ਹੈ। ਬਾਈ ਵੇਚਣ ਵਾਲੇ ਦਾ ਕਿਹੜਾ ਪਿੰਡ ਆ ਤੇ ਲੈਣ ਵਾਲੇ ਦਾ ਕਿਹੜਾ?
ਪਿੰਡ ਵੀ ਰਮਾਣਾ ਲਵੇਲ ਸਿੰਘ ਆ ਸਾਡਾ ਜੀ, ਇਹ ਬਹੁਤਾ ਕਰਕੇ ਘੱਟ ਦਿੱਤੇ।
ਠੀਕ ਆ। ਅੱਛਾ, ਕਿਹੜਾ ਪਿੰਡ ਆਪਣਾ?
ਆਪਣੇ ਰਮਾਣਾ ਲਵੇਲ ਸਿੰਘ ਹੀ ਹੈ।
ਤੇਰਾ ਵੀ ਰਮਾਣਾ ਲਵੇਲ ਸਿੰਘ ਹੀ।
ਸਾਡਾ ਇਹ ਖਰੀਦਦਾਰ ਬੰਦਾ, ਇਹਨੂੰ ਦੇ ਦੇਣਾ ਉਹਨਾਂ ਮੈਂ।
ਲਓ ਵੀ ਆਹ ਮੁਰਗਾ ਲਿਆ, ਠੀਕ ਆ, ਤੇ ਆ ਪੈਸੇ ਬਾਈ ਨੇ ਦੇ ਤੇ ਆ।
ਆ ਲਿਆ ਜੀ 2000 ਦਾ।
ਬੱਕਰੀ ਨਾਲ
बताओ कैसे करे बकरी के नाल,
ਕਿੰਨੇ ਚ ਰੱਖੇਗਾ ਇਹ? ਪੰਜ ਦਾ ਰੱਖੇਗਾ?
तुम बताओ कैसे रखे हाँ?
ਕਿਹੜਾ 8000 ਲਾ ਸਾਂਝੇ ਬੰਦੇ ਦੱਸ ਦੇ ਯਾਰ ਤੂੰ ਤੋਲ ਕੇ।
ਕਿਹੜੀ ਬੱਕਰੀ ਆ?
ओ गोपी बुला ले, बकरी का है,
ਉਹ
ਖੜੀ ਬੱਕਰਾ ਇੱਕ ਮਗਰ ਯਾਰ ਕਾਲਾ।
बकरी खोलना है।
ਬੱਕਰੇ ਨੇ 10,000 ਮੰਗਿਆ ਯਾਰ, ਗੱਲ ਨਹੀਂ
ਹਾਂ,
ਲਓ ਵੀ ਆਹ ਬੱਕਰੇ ਦਾ ਤੜਕੇ 6300 ਰੁਪਿਆ ਲੱਗਿਆ ਸੀ, ਬਾਈਆਂ ਨੇ ਦਿੱਤਾ ਨਹੀਂਗਾ।
ਬੜੀ 4000।
ਤੇ ਹੁਣ ਬੱਕਰੀ ਨਾਲ ਸੌਦਾ ਕਰਦੇ ਆ ਤੇ ਹੁਣ ਵੇਖੋ ਕੀ ਬਣਦਾ।
नहीं बकरा लेके वैसे 17,000 मांगे, बकरी देख ले।
ਬੱਕਰਾ ਲੈ ਕੇ 10 ਭਾਲਦਾ ਨਾਲੇ 17,000 ਮੰਗਦਾ ਹੈ।
नहीं हो
ਲੈ ਵੀ ਆਹ ਬੱਕਰਾ ਤੜਕੇ 6300 ਦਾ ਹੁੰਦਾ ਸੀ ਤੇ ਹੁਣ ਇਹ ਹੱਥ ਨੇ 5000 ਰੁਪਏ ਦੇਈ ਜਾਂਦੇ ਆ।
ਕਿੰਨੇ
ਲਾ ਖੋਲ ਲਾ ਬਈ, ਲੈ ਜਾ ਵੀ ਜਵਾਨਾ। ਹੋਸ਼ ਹਾਂ ਰਿਖੀ ਰਿਖੀ ਕਰਤਾ ਹੈ, ਰਿਖੀ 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 ਕਰਤਾ, ਰਿਖੀ ਰਿਖੀ।
ਕਰਾਇਆ ਨਾ ਲਿਖਾ ਦੇ ਤੇਰਾ।
ਲਓ ਵੀ ਲਿਖਾਈ ਹੋ ਰਹੀ ਆ।
ਲਦਾਈ ਕਰ ਲਦਾਈ ਕਿਆਂ ਤੋਂ ਇਹ ਬਾਘੇ ਪੁਰਾਣੇ ਕੋਲੇ ਰਾਜਣੇ ਕੋਲ।
ਕਿਹੜੇ ਪਿੰਡੋਂ? ਲਧਾਈ ਕਾ ਕਿੱਥੇ ਰਹਿ ਗਿਆ? ਠੀਕ ਆ, ਵਧੀਆ ਪੈਸੇ ਵੱਟੇ ਗਏ ਤੇਰੇ ਯਾਰ। ਲਓ ਵੀ ਆਹ ਸੌਦਾ ਅਖੀਰਲੇ ਸੌਦਿਆਂ 'ਚ ਹੋਈ ਜਾਂਦੇ ਆ। ਇਹ ਬੱਕਰੀ ਗੱਭਣ ਬਾਈਆਂ ਨੂੰ ਦੇਤੀ ਆ। ਕਿਵੇਂ ਕੀਤਾ ਦੱਸੀ ਬਾਈ, ਕਿਹਨੇ ਲਏ ਆ?
ਤਿੰਨ ਨਾਗ ਲੈ ਲਈ, ਬੱਕਰੀ ਦੇਤੀ ਆ।
ਕਿਹਨੇ ਲਏ ਤਿੰਨ ਨਗ?
ਹੈ
ਲਏ ਕਿਹਨੇ ਤਿੰਨ ਨਗ?
ਉਹ ਖਾਲਸੇ ਨੇ ਲਈ ਜਥੇਦਾਰ।
ਜਥੇਦਾਰ ਨੇ। ਜਥੇਦਾਰ ਪਿੰਡ ਕਿਹੜਾ ਆਪਣਾ?
ਪਿੰਡ ਬਰਗਾੜੀ।
ਬਰਗਾੜੀ ਹੈ ਜੀ।
ਬਰਗਾੜੀ।
ਹਲੇ ਨਾ ਬਣੇ ਰਹਿਣ ਦੇ, ਉਹ ਨਹੀਂ ਯਾਰ।
ਠੀਕ ਆ, ਠੀਕ ਆ। ਕਿੰਨਾ ਕੁ ਫਰਕ ਕੀ ਆ
ਸੁਣੀ ਨਹੀਂ, ਉਹ ਟਰਾਲੀ ਤੋਂ ਲਾ ਲੈਂਦਾ।
ਬਈ? ਵੀ ਆਹ ਤਿੰਨ ਬੱਕਰੇ ਉਹ ਇੱਕ ਬੱਕਰੀ ਵਟੇ ਦੇਤੇ ਆ।
ਉਹ ਇਹਨਾਂ ਦੇ ਵਿੱਚ ਵੀ
ਲਓ ਵੀ ਆਹ ਬੱਕਰੀ ਹੋਈ ਆ। ਬਾਈ ਆਪਣਾ ਪਿੰਡ ਕਿਹੜਾ? ਬਰਗਾੜੀ। ਇੱਕੇ ਪਿੰਡ ਦੇ ਹੀ ਆ। ਵਧੀਆ, ਬੱਕਰੀ ਤੈਨੂੰ ਚੰਗੀ, ਦੋ ਬੱਚੇ ਦੇ ਦੂ, ਅਸਲ ਤਾਂ ਦੇਊਗੀ ਤਿੰਨ। ਆ ਜਿਹੜੀ ਬੱਕਰੀ ਫਿਰਦੀ ਹੈ ਇਹਦੇ ਮਗਰ ਇੱਕ ਬੱਚਾ, ਤਾਜੀ ਸੂਈ ਆ।
4 ਦਿਨ ਭਾਈ ਸੁਣੇ, 4 ਦਿਨ।
ਪਾਠਾ ਕੇ ਬੱਕਰਾ?
ਬੱਕਰਾ।
ਬੱਕਰਾ, ਠੀਕ ਆ।
ਪੇਸ਼ਾਬ ਕਰ।
ਚੈੱਕ ਕਰ ਬਈ।
ਕਾਰ ਚੱਕ ਮੁੰਡਿਆ। ਕਹਿਣਾ ਕਿੰਨੇ ਆ?
ਪਤਾ ਨਹੀਂ ਯਾਰ, ਮੈਨੂੰ ਵੱਡੀ ਲੱਗਦੀ ਬੱਕਰੀ।
ਓ ਜਾ ਭਰਾਵਾ।
ਦੀ ਵੇਖ ਤੂੰ ਯਾਰ, ਜਵਾਨ ਬੱਕਰੀ ਆ, ਪੱਕਾ ਮਾਂਦਰੀ ਬੰਦਾ ਹੈਗਾ, ਇਹਨੂੰ ਕਹ ਦੱਸ।
ਤਿੰਨਾਂ ਬੱਕਰਿਆਂ ਵਟੇ, ਤਿੰਨਾਂ ਬੱਕਰਿਆਂ ਵਟੇ।
ਬੱਚਾ ਸੱਟਾ ਕੱਲ ਨਹੀਂ ਕਰੇ ਸਾਹਿਬ, ਦੁੱਧ ਵੀ ਕਿਲੋ ਹੈ, ਦੁੱਧ ਵੀ ਕਿਲੋ ਹੈ।
ਨਹੀਂ ਨਹੀਂ, ਅਸੀਂ ਤਾਂ ਨਹੀਂ ਦੇਣੀ ਯਾਰ ਬਾਈ।
ਨਹੀਂ।
ਹੂੰ।
ਨਹੀਂ, ਅਸੀਂ ਤਾਂ ਨਹੀਂ ਦੇਣੀ ਵੀ, ਨਾਲ ਪੈਸੇ ਲਵਾਂਗੇ।
ਨਹੀਂ ਨਹੀਂ ਨਹੀਂ, ਬੱਕਰਾ।
ਹਾਂ।
ਬੋਲੇ ਪੈਸੇ ਨਹੀਂ ਮੰਗੇ।
ਸੰਜਵਾ।
ਕੋਈ ਲੂਟ ਹੈ ਯਾਰ, ਦੇਖੋ। ਚੱਲ ਯਾਰ।
ਅਰੇ ਸੰਜਵਾ, ਪੈਂਦ ਪੈਂਦ ਕੇ ਜਾਏਂਗੇ, ਪੈਂਦ ਪੈਂਦ ਕੇ।
ਉਹ ਖੜ ਗਈ ਯਾਰ 2 ਮਿੰਟ ਯਾਰ।
ਇਧਰ ਗੱਲ ਸੁਣ, ਰੁਪਈਆ ਮਿਲੂਗਾ ਤੁਹਾਨੂੰ, ਮੈਂ ਨਹੀਂ ਕਹਿੰਦਾ 100 ਲੈ ਲਓ, 200 ਲੈ ਲਓ, ਗੱਲ ਨਹੀਂ, ਰੁਪਈਆ 1000 ਦੇ ਦੇਣੇ ਨਾਲ ਤੇ ਬਾਅਦ।
ਨਹੀਂ, ਉਹ ਨਹੀਂ ਨਹੀਂ ਨਹੀਂ, ਉਹ ਨਹੀਂ।
ਉਹ ਰਿਖੀ ਰਿਖੀ ਪੈਂਦ ਪੈਂਦ ਕੇ ਖੁੱਲੇ ਐ ਹੈ।
ਚੱਲ ਐ ਕਰ ਪਜਾਮੇ ਆ ਯਾਰ।
ਉਹ ਆ ਯਾਰ, ਉਰੇ ਖੜ ਜੀ ਇੱਕ ਮਿੰਟ, ਸਾਈ ਕੱਢ ਯਾਰ ਤੂੰ, ਸਾਈ ਕੱਢ ਕੇ ਲਾ ਪੈਸੇ। ਉਹ ਵੀ ਆ ਅਖੀਰ ਤੇ ਆ ਸੌਦਾ ਸਿਰੇ ਹੁਣ ਚੜਿਆ।
ਭੱਜੇ ਬਹੁਤ ਸੀ।
ਰੱਸੇ ਨਾਲ ਰੱਸਾ ਹੀ ਸੀ ਨਾ ਬਾਈ।
ਰੱਸਾ ਬਾਈ।
ਲਓ ਵੀ 20 ਮੁਕਾਤੀ ਜਾਵਾਂ।
ਦੇ ਆ ਇੱਕ।
ਮੜੇ ਗਾਂਹ ਨੂੰ ਆਇਓ ਗੁਰਪ੍ਰੀਤ। ਕਰਾ ਦੇਣਗੇ, ਕਰਾ ਦੇਣਗੇ। ਲਓ ਵੀ ਆ ਲਿਖਾਈ ਇਹਨਾਂ ਨੇ ਬਾਈ ਨੇ ਬੱਕਰੇ ਵਾਲਿਆਂ ਨੇ ਕਰਾਉਣੀ ਆ। ਫੜ ਬਾਈ, ਦੋ ਬੱਚੇ ਦੇਊਗੀ ਬਾਈ, ਡਾਂ ਕਰਕੇ ਦੁੱਧ ਦੇਊ। ਦੋਵਾਂ ਦੀ ਗਾਰੰਟੀ ਆ, ਤਿੰਨਾਂ ਦੀ ਤਾਂ ਨਹੀਂ ਤੇ ਦੋਵਾਂ ਦੀ ਗਾਰੰਟੀ ਆ। ਆ ਤਿੰਨਾਂ ਬੱਕਰਿਆਂ ਹੋ ਗਿਆ, ਤਿੰਨ ਬੱਕਰੇ ਤੇ ਇਹ ਬੱਕਰੀ ਹੈ ਜਿਹੜੀ, ਇਹ ਰੱਸੇ ਨਾਲ ਰੱਸਾ ਕਰ ਲਿਆ ਸੌਦਾ।
ਸਹੀ ਆ।
ਨਵੀਂ ਬੱਕਰੀ ਆ ਯਾਰ, ਬੀਟਲ ਚੜ ਗਿਆ ਵੀ।